ਅੰਮ੍ਰਿਤਸਰ ਦੇ ਇਲਾਕਾ ਗੁਰੂ ਬਾਜ਼ਾਰ ਵਿੱਚ ਸਥਾਪਿਤ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਜੀ ਦੀ ਚਾਦਰ ਜੀ ਦਾ ਪ੍ਰਕਾਸ਼ ਦਿਵਸ ਗੁਰਦੁਆਰਾ ਸਾਹਿਬ ਦੇ ਮੈਂਬਰ ਕਮੇਟੀ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਦਿੱਲੀ ਦੇ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਜੀ ਦੇ ਸੇਵਕ ਜੱਥਾ ਜੋੜਾ ਘਰ ਦੇ ਵੱਲੋਂ ਲੰਗਰ ਦੀ ਸੇਵਾ ਨਿਭਾਈ ਗਈ ਅਤੇ ਸੇਵਾਦਾਰਾਂ ਨੇ ਲੰਗਰ ਦੀ ਸੇਵਾ ਬਾਰੇ ਜਾਣਕਾਰੀ ਦਿੱਤੀ ਅਤੇ ਰਾਗੀ ਜੱਥਿਆਂ ਵੱਲੋਂ ਕੀਰਤਨ ਜਸ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਪਾਲੀ।
ਹਾਂਜੀ, ਅੱਜ ਪ੍ਰੋਗਰਾਮ ਕੀ ਕਰਵਾਇਆ ਸਾਡੇ ਗੁਰਦੁਆਰਾ ਸਾਹਿਬ?
ਅਸੀਂ ਦਿੱਲੀ ਤੋਂ ਆਏ ਹਾਂ। ਇੱਥੇ ਹਰ ਸਾਲ ਆਉਂਦੇ ਹਾਂ ਦਿੱਲੀ ਤੋਂ। ਸਾਡੀ ਦਿੱਲੀ ਦੀ ਸੰਗਤ ਪੂਰੀ ਆਉਂਦੀ ਹੈ, ਉਹ ਪੂਰਾ ਇੱਥੇ ਲੰਗਰ ਦਾ ਇੰਤਜ਼ਾਮ ਕਰਦੀ ਹੈ ਹਰ ਸਾਲ ਔਰ ਕੀਰਤਨ ਦਰਬਾਰ ਹਰ ਸਾਲ ਕਰਾਉਂਦੇ। ਸਾਡੇ ਦਿੱਲੀ ਦੇ ਨੌਜਵਾਨ ਮੁੰਡੇ ਸੀਸਗੰਜ ਦੇ ਹੈਗੇ ਨੇ, ਸੀਸਗੰਜ ਜੋੜਾ ਘਰ ਦੇ ਮੁੰਡੇ ਨੇ, ਇਹ ਸਾਰੇ ਇੱਥੇ ਜਾ ਕੇ ਹਰ ਸਾਲ ਪ੍ਰੋਗਰਾਮ, ਅੱਜ ਤੋਂ ਨਹੀਂ, ਅੱਜ ਕਿੰਨੇ ਸਾਲ ਹੋ ਗਏ ਨੇ ਪ੍ਰੋਗਰਾਮ ਕਰਾਉਂਦੇ ਇੱਥੇ। ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਹੋ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਜਿੰਨੇ ਵੀ ਗੁਰੂ ਮਹਾਰਾਜ ਦੇ ਜਨਮ ਸਥਾਨ ਨੇ, ਉੱਥੇ ਸਭ ਜਗ੍ਹਾ ਜਾ ਕੇ ਸਾਡੇ ਦਿੱਲੀ ਦੇ ਨੌਜਵਾਨ ਮੁੰਡੇ ਸੀਸਗੰਜ ਦੇ ਲੰਗਰ ਲਾਉਂਦੇ ਔਰ ਕੀਰਤਨ ਦਰਬਾਰ ਵੀ ਕਰਾਉਂਦੇ। ਗੁਰੂ ਰਾਮਦਾਸ ਦੇ ਗੁਰਪੁਰਬ ਤੇ ਵੀ ਇਹ, ਇਹ ਲੰਗਰ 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 ਦੇ ਵਿੱਚ ਹੀ ਲਾਉਂਦੇ, ਬਾਹਰ ਨਹੀਂ ਲਾਉਂਦੇ ਦੁਕਾਨ, ਸਿਰਫ ਲੰਗਰ ਦੇ ਵਿੱਚ ਹੀ ਲੱਗਦੀ ਹੈ। ਜਿੰਨੀ ਲੰਗਰ ਬਣਦਾ ਹੈ ਸਭ ਲੰਗਰ 'ਚ ਹੀ ਬਣਾ ਕੇ ਦਿੰਦੇ।
ਤੁਸੀਂ ਅੰਮ੍ਰਿਤਸਰ ਦੇ ਵਿੱਚ ਆਏ ਹੋ, ਸੇਵਾ ਕਰ ਰਹੇ ਹੋ, ਇਸ ਦੇ ਬਾਰੇ ਤੁਸੀਂ ਅੰਮ੍ਰਿਤਸਰ ਵਾਸੀਆਂ ਨੂੰ ਕੀ ਇੱਕ ਮੈਸੇਜ ਦੋਗੇ?
ਅਸੀਂ ਇਹੀ ਦਿਆਂਗੇ ਕਿ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਅੰਮ੍ਰਿਤਸਰ ਵਾਲੇ ਵੀ ਇਸ ਤਰ੍ਹਾਂ ਹੀ ਸੇਵਾ ਕਰਨ ਜਿਸ ਤਰ੍ਹਾਂ ਦਿੱਲੀ ਵਾਲੇ ਆ ਕੇ ਕਰਦੇ। ਦਿੱਲੀ ਤੋਂ ਸੀਸਗੰਜ ਜੋੜਾ ਘਰ ਦੇ ਕਾਫੀ ਮੁੰਡੇ ਆਉਂਦੇ ਆ, ਘੱਟੋ ਪੱਚੀ ਤੀਹ ਪੈਂਤੀ ਬੰਦੇ ਆਉਂਦੇ ਆ, ਜਿਹੜੇ ਕਿ ਜਿਹੜੇ ਸਾਡੇ ਹੈੱਡ ਆਪਣਾ ਸਵਾਮੀ ਜੀ ਹੈਗੇ ਨੇ, ਜਗਦੀਸ਼ ਸਿੰਘ ਜੀ ਸਵਾਮੀ, ਉਹ ਇਹ ਸਾਰਾ ਸੰਭਾਲਦੇ ਨੇ ਲੰਗਰ ਲੰਗਰ। ਸਾਡੇ ਕਾਲਾ ਵੀਰ ਜੀ ਹੈਗੇ ਨੇ, ਇਹ ਵੀ ਦਿੱਲੀ ਤੋਂ ਹੀ ਆਉਂਦੇ ਨੇ। ਇੱਕ ਬਾਬੀ ਵੀਰ ਜੀ ਹੈਗੇ ਨੇ ਤੇ ਇੱਕ ਆਪਣਾ ਰਮੇਸ਼ ਵੀਰ ਜੀ ਵਕੀਲ ਸਾਹਿਬ।
ਕਪੂਰ ਸਾਹਿਬ, ਕਪੂਰ ਸਾਹਿਬ, ਕਵਲ ਗੌਰਮੈਂਟ, ਛੋਟੀ ਗੌਰਮੈਂਟ, ਉਹ ਵੀ ਦਿੱਲੀ ਤੋਂ ਹੀ ਆਉਂਦੇ ਨੇ। ਇਹ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਆ ਕੇ ਸੇਵਾ ਕਰਦੇ ਨੇ ਔਰ ਗੁਰੂ ਤੇਗ ਬਹਾਦਰ ਦੇ ਦਰ ਦੀ ਵੀ ਬੜੀ ਸੇਵਾ ਕਰਦੇ ਨੇ। ਸੀਸਗੰਜ ਸਾਹਿਬ, ਸੀਸਗੰਜ ਵੀ ਇਹਨਾਂ ਦਾ ਰੋਜ਼ ਦਾ ਘੰਟਾ ਦੋ ਘੰਟੇ ਸੇਵਾ ਹੈਗੀ ਹੈ, ਕਿਉਂਕਿ ਇਹ ਉੱਥੇ ਵੀ ਨਾਗਾ ਨਹੀਂ ਪਾਉਂਦੇ, ਉੱਥੇ ਦੇ ਪੱਕੇ ਸੇਵਾਦਾਰ। ਔਰ ਜੋ ਸਾਡੇ ਜੱਥਾ ਹੈ ਨਾ, ਇਹਨੂੰ ਜੋ ਕੁਝ ਮਿਲਿਆ ਨਾ, ਉਹ ਮੇਰੇ ਗੁਰੂ ਤੇਗ ਬਹਾਦਰ ਕੋਲ ਮਿਲਿਆ। ਜਿਹਨੂੰ ਗੁਰੂ ਤੇਗ ਬਹਾਦਰ ਕੋਲ ਨਹੀਂ ਮਿਲਿਆ, ਉਹਨੂੰ ਜ਼ਿੰਦਗੀ ਕਿਤੋਂ ਨਹੀਂ ਮਿਲੀ।
ਬੋਲੇ ਸੋ ਨਿਹਾਲ।
ਇਸ ਤੋਂ ਵੱਡਾ ਦਰ ਕੋਈ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਗੁਰੂ ਹਰਗੋਬਿੰਦ ਸਾਹਿਬ ਸੇਵਕ ਜੱਥਾ ਜੋੜਾ ਘਰ ਦਿੱਲੀ ਤੋਂ ਅਸੀਂ ਆਏ ਹਾਂ। ਇਹ ਸਾਰੀ ਸੰਗਤ, ਇਹ ਸਾਰੀ ਸੇਵਾ ਜੋ ਵੀ ਹੈ, ਇਹ ਦਿੱਲੀ ਵਾਲਿਆਂ ਵੱਲੋਂ ਚਲਾਈ ਜਾ ਰਹੀ ਹੈ ਤੇ ਹਰ ਸਾਲ ਅਸੀਂ ਵੀਹ ਪਿੱਛੇ ਵੀਹ ਸਾਲਾਂ ਤੋਂ ਇਹ ਸੇਵਾ ਤੇ ਸਾਲ ਗੁਰੂ ਮਹਾਰਾਜ ਕਿਰਪਾ ਕਰਨ ਤੇ ਅਸੀਂ ਹਰ ਸਾਲ ਆਉਂਦੇ ਰਹੀਏ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ, ਸੰਗਤ ਦੇ ਨਾਲ ਆਈਏ, ਗੁਰੂ ਮਹਾਰਾਜ ਸੇਵਾ ਕਰਵਾਈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ ਦਾ ਗੁਰਪੁਰਬ, ਜਿਹੜਾ ਕਿ ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਅੰਮ੍ਰਿਤਸਰ ਦੇ ਵਿੱਚ ਗੁਰੂ ਬਾਜ਼ਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੰਗਤਾਂ ਦੂਰ ਦੁਰੇਡੇ ਚੱਲ ਕੇ ਆ ਰਹੀਆਂ ਨੇ, ਦਿੱਲੀਓਂ ਵੀ ਆਈਆਂ ਸੰਗਤਾਂ, ਮੁੰਬਈ ਤੋਂ ਵੀ ਆਈਆਂ, ਹੋਰ ਵੀ ਕਾਫੀ ਜਗ੍ਹਾ ਤੋਂ ਸੰਗਤਾਂ ਆਈਆਂ ਨੇ। ਤੇ ਇਹ ਗੁਰਪੁਰਬ ਜਿਹੜਾ ਨੌਵੇਂ ਪਾਤਸ਼ਾਹ ਦਾ ਜਨਮ ਸਥਾਨ ਹੈ, ਇੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਾਬੇ ਸੇਵਾ ਕਰਾ ਰਹੇ ਨੇ। ਬਿਲਡਿੰਗਾਂ ਨਵੀਆਂ ਖਰੀਦ ਕੇ ਤਕਰੀਬਨ ਗੁਰਦੁਆਰੇ ਨੂੰ ਬਹੁਤ ਵੱਡਾ ਬਣਾ ਰਹੇ ਨੇ ਤੇ ਬਾਲੀ ਵੀ ਹੈ ਕਿ ਬਿਲਡਿੰਗਾਂ ਖਰੀਦੀ ਜਾ ਰਹੀਆਂ ਨੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇ ਕਦੀ, ਉਹ ਵੀ ਅੰਮ੍ਰਿਤਸਰ ਆਉਣ ਤੇ ਗੁਰੂ ਕੇ ਮਹਿਲੋਂ ਆਪਣਾ ਦਰਬਾਰ ਸਾਹਿਬ ਤੋਂ ਦਸ ਮਿੰਟ ਦਾ ਰਸਤਾ ਹੈ ਪੈਦਲ, ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇਗ ਬਹਾਦਰ ਸਿਮਰੀਏ ਹਰ ਨਾਉ ਨਿਤ ਆਵੇ ਧਾਇ, ਸਭ ਥਾਈਂ ਹੋਏ। ਗੁਰੂ ਦਾ ਬੇੜਾ ਬੰਨੇ ਲਾਉਣ ਵਾਲੇ ਗੁਰੂ ਤੇਗ ਬਹਾਦਰ ਜੀ, ਮੱਖਣ ਸ਼ਾਹ ਲੁਬਾਣੇ ਦਾ ਬੇੜਾ ਬੰਨੇ ਲਾਉਣ ਵਾਲੇ ਗੁਰੂ ਤੇਗ ਬਹਾਦਰ ਜੀ। ਸਾਡੇ ਵੀ ਗੁਰੂ ਮਹਾਰਾਜ ਬੇੜੇ ਬੰਨੇ ਲਾ ਦੇਵੇਗਾ ਤੇ ਜਨਮ ਸਫਲ ਕਰਕੇ ਆਪਣੇ ਖੁਸ਼ੀਆਂ ਆਨੰਦ ਮਾਣਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।